ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਵੀਰ ਭਰਾ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ, ਆਪਾਂ ਕਣਕ ਦੀ ਫਸਲ ਨੂੰ ਆਪਾਂ ਡਿੱਗਣ ਤੋਂ ਕਿਵੇਂ ਬਚਾਇਆ ਜਾ ਸਕਦੇ ਹੈ, ਉਹ ਕਿਹੜੇ ਕਾਰਨ ਨੇ ਜਿਨ੍ਹਾਂ ਕਾਰਨ, ਕਿਹੜੀਆਂ ਗਲਤੀਆਂ ਨੇ ਜਿਨ੍ਹਾਂ ਕਾਰਨ ਜਿਹੜੀ ਆਪਣੀ ਕਣਕ ਹਰ ਸਾਲ ਜਿਹੜੀ ਡਿੱਗ ਜਾਂਦੀ ਹੈ। ਤੇ ਹੁਣ ਆਪਣੇ ਕੋਲ ਸਮਾਂ ਹੈ ਮਤਲਬ ਵੇਲਾ ਸਾਂਭਣ ਦਾ, ਆਪਾਂ ਵੇਲਾ ਸਾਂਭ ਸਕਦੇ ਹਾਂ। ਮਤਲਬ ਜੇ ਆਪਾਂ ਹੁਣ ਪਿਛਲੇ ਸਾਲ ਵਾਲੀ ਜਾਂ ਹੁਣ ਵੀ ਆਪਾਂ ਇਸ ਵਾਰ ਵੀ ਕਣਕ ਦੇ ਵਿੱਚ ਉਹ ਗਲਤੀਆਂ ਕਰਾਂਗੇ ਤਾਂ ਜਿਹੜੀ ਅੱਗੇ ਜਾ ਕੇ ਜਿਹੜੀ ਆਪਣੀ ਕਣਕ ਫੇਰ ਡਿੱਗੂਗੀ। ਇਸ ਵੀਡੀਓ ਨੂੰ ਤੁਸੀਂ ਪੂਰੀ ਐਂਡ ਤੱਕ ਦੇਖਣਾ, ਕਿਉਂਕਿ ਆਪਣਾ ਮਕਸਦ ਹੁੰਦਾ ਸਿਰਫ ਜਾਣਕਾਰੀ, ਵੀ ਜਿਨ੍ਹਾਂ ਵੀਰ ਭਰਾਵਾਂ ਨੂੰ ਨਹੀਂ ਪਤਾ ਉਹਨਾਂ ਤੱਕ ਜਿਹੜੀ ਇਹ ਜਾਣਕਾਰੀ ਪਹੁੰਚ ਸਕੇ, ਕਿਉਂਕਿ ਬਹੁਤ ਸਾਰੇ ਜ਼ਿਮੀਂਦਾਰ ਭਰਾ ਹੈ ਜਿਹੜੀ ਇਹ ਗਲਤੀ ਹਰ ਸਾਲ ਜਿਹੜੀ ਕਣਕ ਦੇ ਵਿੱਚ ਕਰਦੇ ਨੇ। ਤੇ ਵੀਡੀਓ ਨੂੰ ਤੁਸੀਂ ਪੂਰੀ ਦੇਖਣਾ, ਹੋਰ ਜ਼ਿਮੀਂਦਾਰ ਭਰਾਵਾਂ ਤੱਕ, ਆਪਣੇ ਦੋਸਤਾਂ ਤੱਕ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਕਰਨਾ ਹੈ ਤਾਂ ਕਿ ਹਰ ਇੱਕ ਜ਼ਿਮੀਂਦਾਰ ਭਰਾ ਦਾ ਭਾ ਭਲਾ ਹੋ ਸਕੇ। ਹਾਂਜੀ, ਪਹਿਲਾ ਤਾਂ ਨੰਬਰ ਉਹ ਤਾਂ ਆਮ ਜਿਹੀ ਗੱਲ ਹੈ, ਕਿਉਂਕਿ ਆਪਾਂ ਬਿਜਾਈ ਸਮੇਂ ਜਿਹੜੀ ਆਪਾਂ ਗਲਤੀ ਕਰਦੇ ਨੇ ਬੀਜ ਸੰਬੰਧਿਤ, ਮਤਲਬ ਆਪਾਂ ਲੋੜ ਤੋਂ ਵੱਧ ਆਪਾਂ ਬੀਜ ਦੀ ਮਾਤਰਾ ਆਪਾਂ ਪਾ ਦਿੰਦੇ ਆ, ਜਿਹਦੇ ਕਾਰਨ ਜਿਹੜੀ ਆਪਣੀ ਕਣਕ ਸਭ ਤੋਂ ਵੱਧ ਜਿਹੜੀ ਡਿੱਗਦੀ ਹੈ। ਕਿਉਂਕਿ ਜ਼ੀਰੋ ਡਰਿਲ ਦੇ ਨਾਲ ਤੁਸੀਂ ਆਮ ਸਾਰੇ ਵੀਰ ਭਰਾਵਾਂ ਨੂੰ ਪਤਾ ਹੀ ਹੈ ਵੀ ਚਾਲੀ ਤੋਂ ਬਿਆਲੀ ਕਿਲੋ ਬੀਜ ਬਹੁਤ ਹੁੰਦਾ ਹੈ। ਤੇ ਜੇ ਆਪਾਂ ਛਿੱਟੇ ਵਾਲੀ ਮਤਲਬ ਰੂਟਾਵੀਟਰ ਦੇ ਨਾਲ ਆਪਾਂ ਬਿਜਾਈ ਕਰ ਰਹੇ ਹਾਂ ਤਾਂ ਪੰਤਾਲੀ ਕਿਲੋ ਹੱਦ। ਜੇ ਆਪਾਂ ਪੰਜਾਹ ਤੋਂ ਪਚਵੰਜਾ ਕਿਲੋ ਮਤਲਬ ਬੀਜ ਪਾਇਆ ਏ ਤਾਂ ਆਪਣੀ ਕਣਕ ਹੈ ਜਿਹੜੀ ਸੌ ਪਰਸੈਂਟ ਡਿੱਗੂਗੀ। ਪਚਵੰਜਾ ਕਿਲੋ ਤਾਂ ਬਹੁਤ ਜ਼ਿਆਦਾ ਬੀਜ ਹੈ, ਕਿਉਂਕਿ ਤੁਸੀਂ ਆਪਣੇ ਖੇਤ ਦੇ ਵਿੱਚ ਤਜਰਬਾ ਦੇਖ ਲਿਓ, ਜਿਨ੍ਹਾਂ ਨੇ ਪਚਵੰਜਾ ਕਿਲੋ ਪੰਜਾਹ ਕਿਲੋ ਬੀਜ ਪਾਇਆ, ਤੁਸੀਂ ਆਪਣੇ ਖੂੰਜਿਆਂ ਦੇ ਵਿੱਚ ਹੀ ਦੇਖ ਲਿਓ, ਜਿੱਥੇ ਬੀਜ ਵੱਧ ਪਿਆ ਹੋਇਆ ਹੁੰਦਾ ਉੱਥੇ ਕਣਕ ਦੀ ਤੁਸੀਂ ਗਰੋਥ ਚੈੱਕ ਕਰਿਓ, ਬਿਲਕੁਲ ਬਰੀਕ ਬਰੀਕ ਜਿਹੀ ਉਹਦੀ ਨਾਲੀ ਆ, ਮਤਲਬ ਉਹ ਹੁਣ ਵੀ ਡਿੱਗੀ ਪਈ ਆ, ਮਤਲਬ ਆਪਣਾ ਵਜਨ ਉਹ ਸਹਾਰ ਨਹੀਂ ਸਕਦੀ। ਕਿਉਂਕਿ ਜੇ ਆਪਣਾ ਸਹੀ ਤਰੀਕੇ ਨਾਲ ਆਪਾਂ ਬੀਜ ਪਾਵਾਂਗੇ ਫਿਰ ਜਿਹੜੀ ਆਪਣੀ ਕਣਕ ਡਿੱਗਣ ਦੀ ਸਮੱਸਿਆ ਘੱਟ ਆਉਂਦੀ ਹੈ ਤੇ ਜਿਹੜੇ ਤਣਾ ਹੁੰਦਾ ਉਹ ਪੂਰਾ ਐਨ ਮਜ਼ਬੂਤ ਹੁੰਦਾ ਹੈ। ਜੇ ਆਪਾਂ ਬੀਜ ਵੱਧ ਪਾਇਆ ਫਿਰ ਜਿਹੜਾ ਤਣਾ ਆਪਣਾ ਬਹੁਤ। ਤੇ ਚਲੋ ਇਹ ਤਾਂ ਹੁਣ ਬੀਜ ਜਿੰਨਾ ਪੈ ਗਿਆ ਉਨਾ ਹੁਣ ਆਪਾਂ ਕੁਝ ਨਹੀਂ ਕਰ ਸਕਦੇ, ਪਰ ਜਿਹੜੀ ਗੱਲ ਹੁਣ ਆਪਣੇ ਹੱਥ ਦੇ ਵਿੱਚ ਹੈ, ਮਤਲਬ ਆਪਾਂ ਯੂਰੀਆ ਨੂੰ ਲੈ ਕੇ ਹੁਣ ਆਪਾਂ ਤੁਹਾਨੂੰ ਅੱਜ ਦੱਸਦੇ ਆ, ਕਿਉਂਕਿ ਵਿੱਚ ਵੀਰ ਭਰਾਵਾਂ ਨੂੰ ਪਤਾ ਹੀ ਹੈ ਵੀ ਆਪਾਂ ਕਣਕ ਦੇ ਵਿੱਚ ਪਚਵੰਜਾ ਦਿਨ ਦੇ ਵਿੱਚ ਯੂਰੀਆ ਪੂਰੀ ਕਰਨੀ ਹੁੰਦੀ ਹੈ। ਕਿਉਂਕਿ ਜੇ ਆਪਾਂ ਸੱਠ ਦਿਨ ਤੋਂ ਬਾਅਦ ਤੱਕ ਆਪਾਂ ਯੂਰੀਆ ਕਣਕ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਜਿਹੜੀ ਕਣਕ ਦੇ ਵਿੱਚ ਅਗਲੀ ਸਟੇਜ ਸ਼ੁਰੂ ਹੋ ਜਾਂਦੀ ਹੈ, ਕਣਕ ਵਧਣਾ ਸ਼ੁਰੂ ਹੋ ਜਾਂਦੀ ਹੈ। ਫਿਰ ਜਿਹੜੀ ਕਣਕ ਨੂੰ ਜੇ ਆਪਾਂ ਸੱਠ ਦਿਨ ਤੋਂ ਬਾਅਦ ਯੂਰੀਆ ਦੇਵਾਂਗੇ, ਕਣਕ ਜਿਹੜੀ ਆਪਣੀ ਹਾਈਟ ਮਤਲਬ ਕੱਦ ਜ਼ਿਆਦਾ ਕਰ ਜੂਗੀ, ਕੱਦ ਜ਼ਿਆਦਾ ਕਰ ਗਈ ਫਿਰ ਜਿਹੜੀ ਅੱਗੇ ਜਾ ਕੇ ਆਪਣੀ ਕਣਕ ਡਿੱਗੂਗੀ। ਤੇ ਇਹ ਆਪਾਂ ਗਲਤੀ ਇਸ ਵਾਰ ਬਿਲਕੁਲ ਨਹੀਂ ਕਰਨੀ, ਤੁਸੀਂ ਪਚਵੰਜਾ ਦਿਨ ਦੇ ਵਿੱਚ ਯੂਰੀਆ ਪੂਰਾ ਕਰਨਾ ਹੈ।
ਕਿਉਂਕਿ ਛੋਟੀ ਛੋਟੀਆਂ ਹੀ ਗਲਤੀਆਂ ਹੁੰਦੀਆਂ। ਜੇ ਆਪਾਂ ਕਣਕ ਤੋਂ ਪੂਰਾ ਪ੍ਰੋਪਰ ਆਪਾਂ ਨੇ ਰਿਜ਼ਲਟ ਲੈਣਾ, ਮਤਲਬ ਝਾੜ ਆਪਾਂ ਨੇ ਲੈਣਾ ਹੈ, ਵਧੀਆ ਗਰੋਥ ਕਰਾਉਣੀ ਹੈ, ਤਾਂ ਸਹੀ ਸਮੇਂ 'ਤੇ ਕਣਕ ਨੂੰ ਖੁਰਾਕ ਦੇਣੀ ਜ਼ਰੂਰੀ ਹੈ। ਅਤੇ ਪਚਵੰਜਾ ਦਿਨ ਦੇ ਵਿੱਚ ਆਪਾਂ ਕੋਈ ਵੀ ਤੁਹਾਡੇ ਕਿਸਮ ਹੈ ਖੇਤ ਦੇ ਵਿੱਚ ਤੁਸੀਂ ਯੂਰੀਆ ਪੂਰੀ ਕਰ ਦੇਣੀ ਹੈ ਅਤੇ ਸੱਠ ਦਿਨ ਤੋਂ ਬਾਅਦ ਤੁਸੀਂ ਬਿਲਕੁਲ ਯੂਰੀਆ ਲੈ ਕੇ ਨਹੀਂ ਜਾਣੀ। ਅਤੇ ਬਾਕੀ ਆਪਾਂ ਗੋਭ ਸਮੇਂ ਆਪਾਂ ਵੀਡੀਓ ਅਪਲੋਡ ਕਰਾਂਗੇ, ਕਿਉਂਕਿ ਵੀਹ ਕੁ ਦਿਨ ਨੂੰ ਜਿਹੜੀ ਆ ਅਗੇਤੀ ਆ ਕਣਕ ਆ, ਉਹ ਗੋਭ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਣੀ। ਅਤੇ ਆਪਾਂ ਕੋਸ਼ਿਸ਼ ਕਰਨੀ ਹੈ ਵੀ ਜਿਵੇਂ ਐਨ ਪੀ ਕੇ ਸਪਰੇਹਾਂ ਹੋ ਗਈ ਜਾਂ ਬੋਰਨ ਹੋ ਗਿਆ, ਇਹ ਜਿਹੜੀ ਇੱਕ ਸਪਰੇਅ ਆਪਾਂ ਲਾਜ਼ਮੀ ਕਰੀਏ, ਕਿਉਂਕਿ ਜੇ ਆਪਾਂ ਇਹ ਸਪਰੇਅ ਦਾ ਵੀ ਆਪਾਂ ਨੂੰ ਫਾਇਦਾ ਮਿਲਦਾ, ਕਿਉਂਕਿ ਜੇ ਆਪਾਂ ਕਣਕ ਨੂੰ ਆਪਾਂ ਤਾਕਤ ਦੇਵਾਂਗੇ, ਬੂਟੇ ਨੂੰ ਤਾਕਤ ਦੇਵਾਂਗੇ, ਤਾਂ ਜਿਹੜਾ ਆਪਣਾ ਤਣਾ ਹੈ ਪੂਰਾ ਮਜ਼ਬੂਤ ਹੋਊਗਾ। ਫੇਰ ਵੀ ਜਿਹੜੀ ਆਪਣੀ ਕਣਕ ਡਿੱਗਦੀ ਨਹੀਂ ਗੀ ਅਤੇ ਉਹਦਾ ਫਾਇਦਾ ਆਪਾਂ ਨੂੰ ਡਿੱਗਣ ਤੋਂ ਵੀ ਮਿਲੂਗਾ ਅਤੇ ਦਾਣੇ ਦੀ ਕੁਆਲਿਟੀ ਵ ਵਧੀਆ ਹੋਊਗੀ ਅਤੇ ਪੂਰਾ ਐਨ ਵਜ਼ਨਦਾਰ ਦਾਣੇ ਹੋਣਗੇ। ਅਤੇ ਬਾਕੀ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਕਿਸਾਨ ਭਰਾ ਤੱਕ ਆਪਣੀ ਜਾਣਕਾਰੀ ਪਹੁੰਚ ਸਕੇ। ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ। ਸਤਿ ਸ਼੍ਰੀ ਅਕਾਲ ਜੀ।